ਦੇਖੋ ਮੇਰੀ ਗੱਲ ਸੁਣੋ, ਪਹਿਲਾਂ ਆਪਾਂ ਮੀਟਿੰਗ ਵੀ ਕੀਤੀ ਹੈ ਨਾ, ਮੇਰੀ ਗੱਲ ਸੁਣੋ, ਮੈਂ ਵੀ ਮੈਂ ਵੀ ਫਿਰ ਰੈਦਰ ਮੈਂ ਹੀ ਜਿਹੜਾ ਸੀਗਾ ਮੈਂ ਆਪ ਤੇ ਜਿੰਨਾ ਚੱਲ ਰਿਹਾ ਸੀਗੇ ਸਾਰਿਆਂ ਨੂੰ ਪਤਾ ਹੈ ਤੁਹਾਨੂੰ, ਅਸੀਂ ਬਿਲਕੁਲ ਕਰਦੇ ਹਾਂ ਔਰ ਇੱਜ਼ਤ ਮਾਨ ਦੇ ਵਿੱਚ ਵੀ ਕੋਈ ਕਮੀ ਨਹੀਂ ਜ਼ਿਲ੍ਹਾ ਲੈਵਲ ਦੇ ਉੱਤੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਹੜੀਆਂ ਡਿਮਾਂਡਸ ਹੈ, ਜਿਹੜੇ ਡਿਸਟ੍ਰਿਕਟ ਤੁਹਾਡੇ ਆਫੀਸਰ ਨੇ ਡਿਸਟ੍ਰਿਕਟ ਡੀਐਸਐਸਓ, ਉਹਨਾਂ ਦੇ ਨਾਲ ਡਿਮਾਂਡਸ ਡਿਸਕਸ ਵੀ ਕੀਤੀਆਂ ਸੀਗੀਆਂ ਮੈਂ। ਜਿਹੜੀਆਂ ਡਿਮਾਂਡਸ ਇਕਵੰਜਾ ਸੌ, ਜਿਹੜਾ ਤੁਸੀਂ ਇਕਵੰਜਾ ਸੌ ਪੈਨਸ਼ਨ ਦਾ ਜਿਹੜੀ ਡਿਮਾਂਡ ਹੈਗੀ ਹੈ, ਉਹ ਵਿੱਚ ਮੰਗ ਪੱਤਰ ਦੇ ਮੈਂਸ਼ਨ ਸੀਗੀ, ਮੈਂ ਉਹ ਪੜ੍ਹੀ ਹੈ। ਬੱਸਾਂ ਦਾ ਤੁਸੀਂ ਵਾਰੀ-ਵਾਰੀ ਮੇਰੇ ਨਾਲ ਜ਼ਿਕਰ ਕੀਤਾ ਹੈ ਆਪਦੀ ਗੱਲਬਾਤ ਦੇ ਵਿੱਚ ਵੀ, ਮੈਨੂੰ ਤੁਸੀਂ ਕੋਈ ਖਾਸ ਦੱਸੋ ਕਿਤੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਹੋਵੇ ਜਿੱਥੇ ਕੋਈ ਕੋਈ ਸਪੈਸੀਫਿਕ ਦੱਸੋ ਕੋਈ ਇਨਸੀਡੈਂਟ ਹੋਇਆ ਤਾਂ ਮੈਂ ਬਾਕੀ ਜਿਹੜੀ ਜਨਰਲ ਹਦਾਇਤ ਹੈ ਉਹ ਮੈਂ ਉਹ ਤਾਂ ਅਸੀਂ ਦਿਆਂਗੇ ਦਿਆਂਗੇ ਸਾਰਿਆਂ ਨੂੰ, ਪਰ ਜੇ ਕੋਈ ਖਾਸ ਇਨਸੀਡੈਂਟ ਹੋਇਆ ਉਹ ਵੀ ਤੁਸੀਂ ਮੈਨੂੰ ਦੱਸੋ, ਅਸੀਂ ਕਾਰਵਾਈ ਵੀ ਕਰਾਂਗੇ।
ਸਾਡੇ ਕੋਲੇ ਹੈਗੇ ਮੈਡਮ ਜੀ ਕੇਸ, ਅਸੀਂ ਦੇਵਾਂਗੇ।
ਹਾਂ, ਇਸੇ ਤਰ੍ਹਾਂ ਮੈਂ ਤੁਹਾਨੂੰ ਇਹ ਵੀ ਕਿਹਾ ਸੀਗਾ ਕਿ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਤੁਹਾਡੇ ਕੇਸਿਸ ਪੈਂਡਿੰਗ ਪਏ ਹੈਗੇ ਆ, ਤੁਸੀਂ ਮੈਨੂੰ ਦੱਸੋ, ਉਹ ਸਾਰੇ ਕੇਸਿਸ ਅਸੀਂ ਇਕੱਲੇ ਇਕੱਲੇ ਬੇਸਿਸ ਤੇ ਡਿਸਕਸ ਕਰਕੇ ਆਪਾਂ ਕਰ ਲੈਂਦੇ ਹਾਂ। ਸੋ ਡੀਸੀਐਫਏ ਕਾਰਪੋਰੇਸ਼ਨ ਵੀ ਹਾਜ਼ਰ ਸੀ ਉਸ ਟਾਈਮ ਦੇ ਉੱਤੇ। ਇਹ ਜਿਹੜਾ ਮੰਗ ਪੱਤਰ ਮੈਂ ਪੜ੍ਹਿਆ ਹੈਗਾ ਕਿ ਹਦਾਇਤਾਂ ਦੀ ਜਿਹੜੀ ਹੈ ਐਕਟ ਦੀ ਇਨ ਬਿਨ ਪਾਲਣਾ ਜਿਹੜੀ ਹੋਣੀ ਚਾਹੀਦੀ ਹੈ, ਸਰਕਾਰ ਪੂਰੀ ਪੁਰਜ਼ੋਰ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਭਲਾਈ ਦੇ ਲਈ ਕਰ ਰਹੀ ਹੈ ਔਰ ਜ਼ਿਲ੍ਹਾ ਦੇ ਵਿੱਚ ਵੀ ਅਸੀਂ ਕਰ ਰਹੇ ਹੈਗੇ ਹਾਂ। ਪੈਨਸ਼ਨ ਦੀ ਜਿਹੜੀ ਤੁਹਾਡੀ ਡਿਮਾਂਡ ਹੈ ਮੈਂ ਆਲਰੇਡੀ ਡਿਸਕਸ ਕਰਤੀ, ਅਸੀਂ ਉੱਪਰ ਬਿਲਕੁਲ ਡਿਮਾਂਡ ਤੁਹਾਡੀ ਭੇਜਾਂਗੇ। ਇਨਸੀਡੈਂਟਸ ਜਿਹੜੇ ਤੁਸੀਂ ਮੈਨੂੰ ਮੈਂਸ਼ਨ ਕਰੋਗੇ ਅਸੀਂ ਕਾਰਵਾਈ ਕਰਾਂਗੇ। ਜਨਰਲ ਹਦਾਇਤਾਂ ਸਾਰਿਆਂ ਨੂੰ ਅਸੀਂ ਦਿਆਂਗੇ। ਉਸ ਦਿਨ ਵੀ ਜਿਹੜੀ ਜਨਰਲ ਹਦਾਇਤ ਸਾਰਿਆਂ ਨੂੰ ਦਿੱਤੀ ਗਈ ਸੀ, ਸਾਰੇ ਆਫਿਸ ਨੂੰ ਦਿੱਤੀ ਗਈ ਸੀਗੀ ਕਿ ਹਰੇਕ ਆਫਿਸ 'ਚ ਵੀਲ ਚੇਅਰ ਵੀ ਉਪਲਬਧ ਹੋਵੇ ਔਰ ਸਪੋਰਟਿਵ ਰੋਲ ਹੋਵੇ ਹਰੇਕ ਦਫ਼ਤਰ ਦੇ ਵਿੱਚ। ਮੈਂ ਹੀ ਮੀਟਿੰਗ ਕੀਤੀ ਸੀਗੀ, ਮੈਨੂੰ ਬਿਲਕੁਲ ਯਾਦ ਹੈ ਉਦੋਂ ਮੀਟਿੰਗ ਦੇ ਵਿੱਚ ਮੇਰੇ ਖਿਆਲ ਤੁਸੀਂ ਦੋ ਤਿੰਨ ਜਣੇ ਤਾਂ ਮੈਨੂੰ ਯਾਦ ਹੈ ਤੁਸੀਂ ਬੈਠੇ ਵੀ ਹੋਏ ਸੀ ਮੀਟਿੰਗ ਦੇ ਵਿੱਚ ਉਸ ਦਿਨ। ਸੋ ਮੇਰੀ ਸਭ ਤੋਂ ਪਹਿਲਾਂ ਜਿਹੜੀ ਹੈਗੀ ਹੈ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਅਤੇ ਪਹਿਲਾਂ ਤਾਂ ਤੁਸੀਂ ਉਹ ਬੋਟਲ ਜਿਹੜੀ ਹੈਗੀ ਹੈ ਸਾਈਡ ਤੇ ਰੱਖੋ। ਸੋ ਇਹ ਇਹ ਜਿਹੜਾ ਹੈਗਾ
ਇਹ ਬੋਟਲ ਵਾਲੀ ਦਾ ਮੈਡਮ ਇੱਕ ਬੇਨਤੀ ਮੈਂ ਕਰਦਾ ਜੀ, ਬੋਟਲ ਤਾਂ ਸਾਈਡ ਤੇ ਕਰਦੀ, ਚਲੋ ਤੁਸੀਂ ਆ ਕੇ ਗੱਲਬਾਤ ਕੀਤੀ ਹੈ।
ਦੇਖੋ, ਹਰ ਗੱਲਬਾਤ ਹਰ ਸਮੱਸਿਆ ਦਾ ਹੱਲ ਨਹੀਂ, ਹਰ ਸਮੱਸਿਆ ਦਾ ਹੱਲ ਹੁੰਦਾ।
ਮੇਰੀ ਗੱਲ ਤਾਂ ਸੁਣ ਲਓ ਇੱਕ ਸੈਕਿੰਡ ਜੀ। ਇੱਥੇ ਨਾ ਇੱਕ ਮਿੰਟ ਪਹਿਲਾਂ ਹੀ ਇੱਕ ਮਿੰਟ ਪਹਿਲਾਂ ਇੱਕ ਪ੍ਰਸ਼ਾਸਨ ਦੇ ਇੱਕ ਨੁਮਾਇੰਦੇ ਆਏ ਸੀ ਇੱਥੇ, ਤੇ ਮੈਂ ਉਹਨਾਂ ਨੂੰ ਬਾਏ ਫੇਸ ਪਛਾਣ ਵੀ ਲਵਾਂਗਾ ਜੇ ਉਹ ਆਉਣਗੇ। ਉਹਨਾਂ ਨੇ ਆਉਂਦਿਆਂ ਸਾਰੀ ਸਭ ਤੋਂ ਪਹਿਲੀ ਗੱਲ ਇਹ ਕਹੀ, ਕਹਿੰਦੇ ਯਾਰ ਬੈਠੇ ਰਹਿਣ ਦੇ, ਕੋਈ ਨਹੀਂ ਆਉਂਦਾ ਇੱਥੇ।
ਜੋ ਕੁਝ ਕਰਨਾ ਕਹਿੰਦੇ ਕਰ ਲਓ, ਅੱਗੇ ਨਹੀਂ ਆਉਂਦਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਬਿਲਕੁਲ
ਇੱਕ ਮਿੰਟ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਆ ਕੇ ਗਏ ਆ ਜੀ, ਮੈਂ ਉਹਨਾਂ ਨੂੰ ਬਾਏ ਫੇਸ ਪਛਾਣ ਲਊਂਗਾ।
ਨਹੀਂ, ਤੁਹਾਡੇ ਕੋਲ ਤਿੰਨ ਚਾਰ ਵਾਰ ਤੇ ਮੈਂ ਵੀ ਆ ਗਿਆ,
ਹੁਣੇ ਜਸਟ ਆਏ ਸੀਗੇ। ਨਹੀਂ ਸਰ, ਪੰਕਜ ਸਰ ਹੁਣੇ ਆਏ ਸੀ।
ਨਾ ਤੁਹਾਡੀ ਗੱਲ ਨਹੀਂ ਸਰ, ਤੁਸੀਂ ਜਿੰਨਾ ਸਪੋਰਟਿਵ, ਤੁਸੀਂ ਜਿੰਨੇ ਪ੍ਰੇਮ ਨਾਲ ਗੱਲ ਕਰਦੇ ਹੋ, ਮਤਲਬ ਤੁਹਾਨੂੰ ਲੈ ਕੇ ਅਸੀਂ ਬਿਲਕੁਲ ਸੈਟੀਸਫਾਈ ਰਹਿੰਦੇ ਆ।
ਸਾਹਿਬ ਵੀ ਆ ਗਏ।
ਦੇਖੋ, He is the officer in charge.
ਤੁਹਾਡੇ ਨਾਲ ਕੋਈ ਸਮੱਸਿਆ ਨਹੀਂ ਸਾਡੀ।
ਮੇਰੇ ਨਾਲ ਕੱਲ ਵੀ ਪੰਕਜ ਦੀ ਮੀਟਿੰਗ ਹੋਈ ਹੈ, ਡਿਸਕਸ ਅਸੀਂ ਮੰਗਾਂ ਤੁਹਾਡੀਆਂ ਬੈਠ ਕੇ ਕੱਲ ਹੀ ਡਿਸਕਸ ਕੀਤੀਆਂ ਹੈਗੀਆਂ।
ਵੀਰ, ਬਾਹਲੇ ਮਸਲਿਆਂ 'ਚ ਨਹੀਂ ਮੈਮ।
ਮੈਡਮ, ਇਹਨਾਂ ਦਾ ਮਸਲਾ
ਚਾਲੀ ਤੋਂ ਪੰਤਾਲੀ ਸਾਲ ਸਾਡੀ ਏਜ ਹੋ ਗਈ। ਇਹ ਅਸੀਂ ਹਜੇ ਸਾਡੇ ਤੋਂ ਸ਼ਾਇਦ ਛੋਟੇ ਹੋਣਗੇ ਨਾ ਜੀ। ਚਾਲੀ ਤੋਂ ਪੰਤਾਲੀ ਸਾਲ ਸਾਨੂੰ ਸੰਘਰਸ਼ ਲੜਦੇ ਨੇ ਹੋ ਗਏ ਘੱਟੋ ਘੱਟ ਤੀਹ ਤੋਂ ਪੈਂਤੀ ਸਾਲ। ਸਰਕਾਰਾਂ ਆਉਂਦੀਆਂ ਜਾਂਦੀਆਂ, ਆਹ ਸਰਕਾਰ ਵੀ ਅਸੀਂ ਚੁਣੀ ਤੇ ਤਿੰਨ ਸਾਲ ਹੋ ਗਏ ਸਾਨੂੰ ਇਹਨਾਂ ਦੇ ਰਾਜ 'ਚ ਸਾਨੂੰ ਧਰਨੇ।
ਸਰਕਾਰ ਤਾਂ ਪੂਰੀ ਪੂਰੀ ਕੋਸ਼ਿਸ਼ ਕਰ ਰਹੀ ਹੈ।
ਤੁਹਾਡੇ ਵਰਗੇ ਮੁਲਾਜ਼ਮ ਆਉਂਦੇ ਮੈਮ, ਇਦਾਂ ਹੀ ਗੱਲਾਂ ਸਾਡੀਆਂ ਸੁਣਦੇ ਆ। ਮੰਗ ਪੱਤਰ ਅਸੀਂ ਨਹੀਂ ਕਿੱਥੇ ਕਰ ਰਹੀ ਹੈ ਜੀ?
ਨਹੀਂ ਮੈਮ, ਤਿੰਨ ਸਾਲ ਹੋ ਗਏ, ਇੱਕ ਵੀ ਸਾਡੀ ਕੋਸ਼ਿਸ਼ ਨਹੀਂ ਹੋਈ।
ਕਿਸੇ ਕੋਸ਼ਿਸ਼ ਦਾ
ਸਾਨੂੰ ਇੱਕ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਮੈਡਮ, ਸਾਨੂੰ ਮਿੱਠੀ ਗੋਲੀ ਦਿੱਤੀ ਜਾਂਦੀ ਹੈ।
ਮੈਡਮ, ਪੂਰੇ ਬਜਟ ਦੇ ਵਿੱਚ ਇੱਕ ਥਾਂ ਤੇ ਦਿਵਿਆਂਗ ਲਿਖਿਆ ਦਿਖਾ ਦਿਓ, ਅਸੀਂ ਉੱਠ ਕੇ ਵਗ ਜਾਂਦੇ ਹਾਂ।
ਨਹੀਂ, ਕੁਛ ਵੀ ਨਹੀਂ ਬੋਲਿਆ ਜੀ, ਇੱਕ ਵਾਰੀ ਵੀ ਕੁਛ ਤਾਂ ਕੁਛ ਤਾਂ ਗੱਲ ਬੋਲੀ ਹੋਵੇ
ਪੂਰੇ ਬਜਟ 'ਚ ਐਡਾ ਬਜਟ ਪੇਸ਼
ਇਹ ਪੈਨਸ਼ਨ ਦੀ ਗੱਲ ਹੋ
ਸਾਡੇ
ਕਰਤਾ ਸਰਕਾਰ ਨੇ।
ਰਹੀ ਆ, ਇਹ ਸਾਰਿਆਂ ਦੀ ਹੋ ਰਹੀ ਆ।
ਵਾਸਤੇ ਜੀ।
ਬੁਢਾਪਾ ਪੈਨਸ਼ਨ ਦੀ ਗੱਲ ਹੋਈ, ਆਪਣੀ ਕੋਈ ਗੱਲ ਨਹੀਂ ਹੋ ਰਹੀ।
ਕੋਈ ਗੱਲ ਗੱਲ ਨਹੀਂ, ਪੂਰੇ ਬਜਟ 'ਚ ਇੱਕ ਥਾਂ ਦਿਵਿਆਂਗ
ਹਾਂ, ਕੋਈ ਗੱਲ ਨਹੀਂ ਹੋ ਰਹੀ।
ਆ ਇੱਥੇ ਗ੍ਰੈਜੂਏਸ਼ਨ ਕੀਤੇ ਬੈਠੇ ਆ ਬੱਚੇ, ਗ੍ਰੈਜੂਏਸ਼ਨ ਹੈ,
ਲਿਖਿਆ ਦਿਖਾ ਦਿਓ, ਅਸੀਂ ਉੱਠ ਕੇ ਵਗ ਜਾਂਗੇ।
ਕੋਈ ਮੀਟਿੰਗ ਹੈ, ਤੁਸੀਂ ਪਹਿਲਾਂ ਜਿਹੜਾ ਹੈਗਾ, ਤੁਸੀਂ ਪੰਕਜ, ਮੇਰੀ ਬੇਨਤੀ ਇਹ ਹੈ, ਤੁਸੀਂ ਸਾਰਿਆਂ ਨੂੰ ਬੇਨਤੀ ਇਹ ਕਰੋ ਕਿ ਇੱਕ ਤਾਂ ਆਪਾਂ ਇਹ ਕੰਮ ਨਾ ਕਰੀਏ।
ਡਿਪਲੋਮਾ ਹੋਲਡਰ ਆ।
ਆਪਾਂ ਪਹਿਲਾਂ ਤਾਂ ਸੜਕ ਤੋਂ ਜਿਹੜਾ ਹੈਗਾ ਤੁਸੀਂ ਸਾਈਡ ਤੇ ਬੈਠੋ, ਆਪਾਂ ਗੱਲ ਕਰਦੇ ਹਾਂ। ਤੁਸੀਂ ਆ ਜਾਓ ਮੇਰੇ ਨਾਲ।
ਮੈਮ, ਅਸੀਂ ਤਾਂ ਤੁਹਾਡੀ ਗੱਲਾਂ ਮੰਨੀ ਜਾਂਦੇ ਆ, ਪਰ ਤੁਸੀਂ ਵੀ ਸਾਡੀ ਗੱਲ ਮੰਨੋ ਨਾ, ਸਾਡੀ ਗੱਲ ਵੀ ਮੰਨੀ ਜਾਵੇ।
ਉਹ ਲੈਵਲ ਦੀਆਂ ਤੁਹਾਡੀਆਂ ਮੈਮ ਨੇ ਕੀਤੀਆਂ ਸਾਰੀਆਂ।
ਤੁਸੀਂ ਉੱਠੋ ਇੱਥੋਂ। ਨਹੀਂ, ਲੋਕਲ ਗੱਲ ਨਹੀਂ ਸਰ।
ਹੁਣ ਪਾਲਿਸੀ ਮੈਟਰ ਮੀਟਿੰਗ ਨਾਲ ਆਪਾਂ ਸੌਰਟ ਆਊਟ ਕਰ ਲੈਂਦੇ ਆ।
ਸਰ, ਮੈਡਮ ਦਾ ਇੱਕ ਇੱਕ ਹੀ ਆਨਸਰ ਹੁੰਦਾ ਹੈ, ਅੱਗੇ ਗੱਲ ਪਹੁੰਚਾਵਾਂਗੇ, ਅੱਗੇ ਗੱਲ ਪਹੁੰਚਾਵਾਂਗੇ।
ਬੀਬਾ ਜੀ, ਜਿਹੜਾ ਜ਼ਿਲ੍ਹੇ 'ਚ ਜਿਹੜਾ ਤੁਸੀਂ ਮੇਰੀ ਗੱਲ ਸੁਣੋ, ਦੇਖੋ, ਜਿਹੜਾ ਜ਼ਿਲ੍ਹੇ 'ਚ ਕਰਨ ਵਾਲਾ ਹੈਗਾ ਉਹ ਤਾਂ ਮੈਂ- ਮੈਂ ਆਪ ਹੀ ਕੀਤੀਆਂ ਜਾਂ ਤਾਂ ਕਿਸੇ ਹੋਰ ਨੇ ਕੀਤੀਆਂ ਹੁਣ।
ਦੋ ਸਾਲ ਹੋ ਗਏ ਜੀ, ਦੋ ਸਾਲਾਂ ਤੱਕ ਪਹੁੰਚਿਆ ਵੀ ਨਹੀਂ ਮੈਡਮ।
ਮੈਂ ਤਾਂ ਉਹਦੀ ਤਾਂ ਤੁਹਾਨੂੰ ਅਸ਼ੋਰੈਂਸ ਮੈਂ ਦਿੰਨੀ ਹੈ ਨਾ।
ਇੱਕ ਮਿੰਟ ਮੈਡਮ ਜੀ, ਚਲੋ
ਮੈਡਮ, ਅਸੀਂ
ਇੱਕ ਬੱਸਾਂ
ਤੁਹਾਡੀ ਗੱਲ, ਇੱਕ ਮਿੰਟ ਰਣਜੀਤ, ਇੱਕ
ਜ਼ਿਲ੍ਹੇ ਦੇ
ਆਪਾਂ ਜਿਹੜੀ
ਬੱਸੀ ਚਲੋ ਇਹਨਾਂ ਦਾ ਕੈਂਪ
ਮਿੰਟ ਰਣਜੀਤ ਜੀ, ਤੁਹਾਡੀ ਗੱਲ ਤੇ ਆ ਜਾਂਦੇ ਮੈਡਮ ਜੀ, ਚਲੋ।
ਬੱਸਾਂ ਵਾਲਾ ਵੀ ਦੇਖੋ, ਤੁਸੀਂ ਮੀਟਿੰਗ ਦੀ ਕਾਰਵਾਈ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਹੀ ਹੋ ਚੁੱਕਿਆ ਬਿਲਕੁਲ।
ਪਹਿਲਾਂ ਹੀ ਹੋ ਚੁੱਕਿਆ ਹੈ,
ਅੱਜ ਬੱਸ, ਅੱਜ ਹੀ ਕੇਸ ਹੋਇਆ ਨਾ ਬੱਸ ਵਾਲਾ ਆਪਣੇ ਨਾਲ, ਅੱਜ ਹੀ ਕੇਸ ਹੋਇਆ ਨਾ।
ਕਿਹੜੀ ਬੱਸ ਤੁਸੀਂ ਦੱਸੋ।
ਮੈਡਮ ਜੀ, ਕੀ ਇਹ ਇੰਸਟਰਕਸ਼ਨਾਂ, ਇੱਕ ਮਿੰਟ ਸਰ ਪਲੀਜ਼, ਸਾਡੀ ਗੱਲ ਵੀ ਸੁਣ ਲਓ ਮੈਡਮ ਜੀ। ਕੀ ਆਪਾਂ ਇਹ ਇੰਸਟਰਕਸ਼ਨਾਂ ਕਢਵਾ ਚੁੱਕੇ ਹਾਂ ਜੀਐਮ ਸਾਹਿਬ ਨੂੰ ਕਿ ਕਿਸੇ ਵੀ ਦਿਵਿਆਂਗ ਦੀ ਬੇਇੱਜ਼ਤੀ ਨਾ ਕੀਤੀ ਜਾਵੇ, ਉਹਨਾਂ ਨੂੰ ਬੱਸ ਤੋਂ ਨਾ ਉਤਾਰਿਆ ਜਾਵੇ?
ਬਿਲਕੁਲ ਬਿਲਕੁਲ ਚੈਕਿੰਗ ਕਰ ਰਹੇ ਹਾਂ, ਔਰ ਜੇ ਕੋਈ ਖਾਸ ਇਨਸੀਡੈਂਟ ਹੈ ਤੁਸੀਂ ਮੈਨੂੰ ਦੱਸੋ।
ਚੈਕਿੰਗ ਕਰ ਰਹੇ ਹਾਂ, ਬਿਲਕੁਲ ਚੈਕਿੰਗ ਅਸੀਂ ਰਿਜ਼ਰਵੇਸ਼ਨ ਦੀ ਤੁਹਾਡੀ।
ਉਹ ਕੇਸ ਆ ਜੀ, ਕਿੰਨੇ ਵਾਰੀ ਮੈਡਮ ਕੰਪਲੇਂਟ
We will take
ma'am, ਤੁਸੀਂ ਇੱਕ
ਕੀਤੀ ਹੈ।
ਅਸੀਂ ਕਾਰਵਾਈ ਕਰਾਂਗੇ।
ਮੋਬਾਈਲ ਨੰਬਰ ਇਸ਼ੂ ਕਰ ਦਿਓ ਨਾ ਜੀ, ਅਸੀਂ ਮੋਬਾਈਲ ਨੰਬਰ ਤੇ ਸ਼ਿਕਾਇਤ ਹੀ ਕਰ ਦਿਆ ਕਰੀਏ, ਕੰਪਲੇਂਟ ਕਰਦਾ ਕਰਾਂਗੇ।
ਕਰਵਾ ਦੇ, ਬਿਲਕੁਲ ਕਰਵਾ ਦੇ।
ਜਿਹੜਾ ਤੁਹਾਡੇ ਹੱਥ ਆ ਸੀ ਉਹ ਕਹਿ ਰਹੇ ਆ, ਤੁਸੀਂ ਤਾਂ ਕਰੋ ਨਾ।
ਕੈਂਪ ਹੈ, ਡਿਸੇਬਿਲਿਟੀ ਟਾਈਪ ਘੱਟ ਹੈ ਇਹਨਾਂ ਦੀ, ਉਹ ਵਧਾਉਣ ਲਈ ਵੀ ਆਪਾਂ ਕੈਂਪ ਸਿਵਲ ਸਰਜਨ ਲਈ ਹੈ।
ਬਾਕੀ ਇੱਕ ਮੈਡਮ ਨਾ ਸਾਡਾ ਮਸਲਾ ਤਾਂ ਸਰਕਾਰ ਨਾਲ ਆ ਜਿਹੜੇ
ਇੱਕ ਤੁਹਾਡਾ ਯੂਡੀਆਈਡੀ ਕੈਂਪ ਵਾਲਾ ਸੀ, ਕਪੈਸਿਟੀ ਤੁਸੀਂ ਕਹਿੰਦੇ ਹੋ ਘੱਟ ਲਿਖੀ ਆ, ਉਹ ਵੀ ਤੁਹਾਡੇ ਕੈਂਪ ਹੈ ਡਾਟਾ। ਇੱਕ ਮੈਮ ਇਹ ਕਹਿੰਦੇ ਵੀ ਸਾਡੇ ਨਾ ਅੱਸੀ ਪਰਸੈਂਟ ਬਣਿਆ ਹੋਇਆ
ਦੇਖੋ, ਬੱਸਾਂ ਵਾਲਾ ਮੈਂ ਆਲਰੇਡੀ ਕਹਿ ਚੁੱਕੀ ਹਾਂ, ਪ੍ਰੋਸੀਡਿੰਗ ਵੀ ਜਾਰੀ ਹੋ ਗਈ। ਜਿਹੜਾ ਇਨਸੀਡੈਂਟ ਹੈ ਤੁਸੀਂ ਮੈਨੂੰ ਸਪੈਸੀਫਿਕ ਦੱਸੋ, ਮੈਂ ਕਾਰਵਾਈ ਕਰੂੰਗੀ। ਤੁਹਾਨੂੰ ਇਸ ਗੱਲ ਦਾ ਬਿਲਕੁਲ ਪਤਾ ਹੈ ਕਿ ਜਦੋਂ ਵੀ ਮੈਂ ਕਿਹਾ ਅਸੀਂ ਕੀਤਾ ਹੈ ਜ਼ਿਲ੍ਹੇ ਦੇ ਵਿੱਚ।
ਛੋਟੇ ਮਸਲਾ ਰੱਖਿਓ ਜਰਾ ਆਪਣਾ, ਜਿਹੜੇ ਮੇਨ ਮਸਲੇ ਆ ਨਾ।
ਕੈਂਪ ਵਾਲਾ ਤੁਸੀਂ
ਨਹੀਂ, ਉਹ ਤਾਂ ਮੈਡਮ ਪਤਾ ਨਹੀਂ ਮੇਰਾ ਜਿਹੜਾ ਮੇਰੇ ਕਰਨ ਵਾਲਾ ਉਹ ਆਪਾਂ ਦੱਸਤਾ।
ਅੰਗਰੇਜ਼ੀ ਅੰਗਰੇਜ਼ੀ ਮੈਂ ਇੱਕ ਮਿੰਟ ਬੇਨਤੀ ਕਰ ਲਵਾਂ ਮੈਡਮ, ਇੱਕ ਵਾਰ ਇਹਨੂੰ ਪੜੋਗੇ ਜੀ?
ਕੈਂਪ ਵਾਲਾ ਤੁਹਾਡੇ
ਮੈਂ ਤਾਂ ਮੈਂ ਤਾਂ ਕੱਲ ਵੀ ਡਿਸਕਸ ਕਰਕੇ ਸਾਰਾ ਕਰ ਲਿਆ।
ਸਾਰਾ ਡਿਸਕਸ ਹੋ ਗਿਆ ਸਾਡਾ।
ਅੱਛਾ ਜੀ,
ਇੱਕ ਵਾਰ ਤੁਸੀਂ ਪਹਿਲਾਂ ਉੱਧਰ
ਮੈਡਮ ਜੀ, ਇੱਕ
ਇਹਦੇ ਬਾਰੇ ਹੁਣ
ਬੈਠ
ਕਾਈਂਡਲੀ ਮੈਮ ਇੱਕ ਹੰਬਲ ਰਿਕੁਐਸਟ ਹੈ ਮੈਮ।
ਆਪਾਂ ਅਗਲੀ ਕੀ ਪ੍ਰੋਸੀਡਿੰਗ ਕਰ ਰਹੇ ਹਾਂ ਜੀ?
ਚਾਰ ਸੌ ਤੀਹ ਕਰੋੜ ਦਾ ਮੈਂ ਬਜਟ ਪਾਸ ਕੀਤਾ ਹੈ ਡਾਕਟਰ ਬਲਜੀਤ ਕੌਰ ਨੇ ਜੀ। ਉਹ ਮੈਡਮ ਬਜਟ ਕਿੱਥੇ ਹੈ ਜੀ? ਉਹ ਬਾਰ-ਬਾਰ ਮੈਗਜ਼ੀਨ ਦੇ ਵਿੱਚ ਮੈਮ, ਅਖਬਾਰ ਦੇ ਵਿੱਚ ਆ ਰਿਹਾ ਹੈਗਾ, ਐਡ ਆ ਰਹੀ ਹੈਗੀ ਹੈ ਵੀ ਅਸੀਂ ਦਿਵਿਆਂਗ ਨੂੰ ਚਾਰ ਸੌ ਤੀਹ ਕਰੋੜ ਰੁਪਏ ਦਿੱਤਾ ਹੈ। ਮੈਡਮ, ਕਿਹਨੂੰ ਮਿਲਿਆ ਜੀ?
ਸੈਂਤੀ ਕਰੋੜ ਜੀ, ਚਾਰ ਸੌ ਸੈਂਤੀ ਕਰੋੜ।
ਚਾਰ ਸੌ ਸੈਂਤੀ ਕਰੋੜ ਦਿੱਤਾ ਹੈ, ਕਿਹਨਾਂ ਨੂੰ ਦਿੱਤਾ ਮੈਮ?
ਮੈਂ ਤੁਹਾਨੂੰ ਬਿਲਕੁਲ ਦੱਸਣਾ ਚਾਹਾਂਗੀ, ਸਟੇਟ ਦੀ ਪ੍ਰਾਇੋਰਟੀ ਹੈ। ਸਟੇਟ ਹਮੇਸ਼ਾ ਭਲਾਈ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ
ਮੈਮ, ਹਾਲੇ ਤੱਕ ਇੰਪਲੀਮੈਂਟ ਤਾਂ ਨਹੀਂ ਹੋਈ ਮੈਮ। ਜਿਹੜਾ ਦੋ ਹਜ਼ਾਰ ਸੋਲਾਂ ਐਕਟ ਹੈ ਮੈਮ, ਅਠਾਈ ਸਟੇਟਾਂ ਦੇ ਮੈਮ, ਯੂਟੀਆਂ ਦੇ ਵਿੱਚ ਮੈਮ ਇੰਪਲੀਮੈਂਟ ਤਾਂ ਨਹੀਂ ਹੋਇਆ। ਡੀ ਵਾਈ ਚੰਦਰਚੂੜ ਮੈਮ, ਜੋ ਚੀਫ ਜਸਟਿਸ ਨੇ ਆਪਣੇ, ਉਹਨਾਂ ਨੇ ਮੈਮ ਇਹ ਚੀਜ਼ ਆਖੀ ਹੈ ਕਿ ਤੁਸੀਂ ਉਹਨੂੰ ਇੰਪਲੀਮੈਂਟ ਕਰੋ, ਪਰ ਸਰਕਾਰਾਂ ਨਹੀਂ ਕਰ ਰਹੀਆਂ। Why ma'am?
ਸਾਲ ਦਾ ਨਹੀਂ ਬਾਈ, ਸਾਲ ਦਾ ਤਾਂ ਸਰਕਾਰ ਬਦਲ ਜੂ। ਘੱਟੋ ਘੱਟ ਤਿੰਨ ਚਾਰ ਮਹੀਨਾ ਟਾਈਮ ਦਿਓ ਬਾਈ, ਜੇ ਤਾਂ ਸਾਡੀਆਂ ਮੰਗਾਂ ਪੂਰੀਆਂ ਹੁੰਦੀਆਂ। ਠੀਕ ਹੈ ਮੈਡਮ, ਤੁਹਾਡੇ ਸਾਹਮਣੇ ਵੀ ਕਹਿ ਰਿਹਾ,
ਸਤੰਬਰ ਅਕਤੂਬਰ ਦਾ ਰੱਖੋ ਤੁਸੀਂ।
ਆਉਣ ਵਾਲੇ ਸਮੇਂ 'ਚ ਅਸੀਂ ਬਹੁਤ ਜ਼ਿਆਦਾ ਜਿਹੜਾ ਹੈਗਾ
ਅਕਤੂਬਰ ਮਹੀਨੇ ਤੱਕ ਫਾਈਨਲ ਕਰ ਦਿਓ ਬਸ।
ਡਿਸਟ੍ਰਿਕਟ ਲੈਵਲ ਦੇ ਤਾਂ ਮੈਮ ਨੇ ਸਾਰਾ ਡਿਸਕਸ ਹੋ ਗਿਆ ਪਿਛਲੀ ਮੀਟਿੰਗ 'ਚ, ਉਹ ਤੁਹਾਡਾ ਅਸੀਂ ਤਿੰਨ ਚਾਰ ਦਿਨਾਂ 'ਚ ਰਿਜ਼ਲਟ ਦੇ ਦਿੰਦੇ ਹਾਂ।
ਸਰ, ਤੁਹਾਡੀ ਗੱਲ ਤਾਂ ਅਸੀਂ, ਮੈਂ ਮੈਡਮ ਨੂੰ ਵੀ ਕਹਿ ਕੇ ਹਟਿਆ ਵੀ ਇਹਨਾਂ ਬੰਨਿਓ ਸਾਨੂੰ ਕੋਈ ਸਮੱਸਿਆ ਨਹੀਂ। ਲੋਕਲ ਪ੍ਰਸ਼ਾਸਨ ਜਿੰਨਾ ਕਿ ਇਹ ਕਰਦੇ ਆ, ਗੱਲ ਵੀ ਸੁਣਦੇ ਆ, ਸਭ ਕਰਦੇ ਆ, ਪਰ ਜਿਹੜੀਆਂ ਸਾਡੀਆਂ ਸਮੱਸਿਆਵਾਂ ਇਹ ਕਾਗਜ਼ ਤੇ ਲਿਖੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਰ ਸਕਦੇ ਹੋ, ਸਾਨੂੰ ਉਹ ਦੱਸੋ ਜੀ।
ਸਟੇਟ ਨੂੰ ਭੇਜਦੇ ਹਾਂ।
ਪਾਲਿਸੀ ਮੈਟਰ ਹੋ ਗਏ ਜਿਹੜੇ ਤੁਹਾਡੇ, ਉਹ ਡਿਸਕਸ ਕਰ ਲੈਂਦੇ ਹਾਂ।
ਇਹ ਕੈਬਨਿਟ ਵੱਲੋਂ ਹੁੰਦਾ ਪਾਸ, ਆਪਾਂ ਜ਼ਰੂਰ ਤੁਹਾਡੀ
ਉਹ ਸਾਨੂੰ ਪਤਾ ਹੈ ਜੀ, ਅਸੀਂ ਅਸੀਂ ਮੰਗ ਹੀ ਇਸ ਕਰਕੇ ਰਹੇ ਆ ਵੀ ਇਹ ਸਰਕਾਰ ਨੇ ਕਰਨਾ।
ਵਗੈਰਾ ਲਵਾ
ਸਰਕਾਰ ਡੈਫੀਨਿਟਲੀ, ਮੈਂ ਤੁਹਾਨੂੰ ਅਸ਼ੋਰੈਂਸ ਕਰ ਰਹੀ ਹਾਂ, ਸਰਕਾਰ ਹਮੇਸ਼ਾ ਤੁਹਾਡੀਆਂ ਮੰਗਾਂ ਪ੍ਰਤੀ ਸੁਚੇਤ ਰਹਿੰਦੀ ਹੈ। ਅੱਜ ਆਪਾਂ ਜਿਹੜਾ ਹੈਗਾ, ਗਰਮੀ ਬਹੁਤ ਜ਼ਿਆਦਾ ਹੈ, ਬੱਚੇ ਵੀ ਤੁਹਾਡੇ ਨਾਲ ਹੈ, ਤੁਸੀਂ ਸਾਈਡ ਮੈਂ ਕਰ ਰਹੀ ਹਾਂ, ਕਰ ਰਹੀ ਹਾਂ।
ਤਿੰਨ ਚਾਰ ਮੈਟਰਾਂ ਨੂੰ ਆਪਾਂ ਡਿਸਕਸ ਕਰ ਲੈਂਦੇ ਹਾਂ, ਪੈਨਸ਼ਨ ਵਾਲਾ ਹੋ ਗਿਆ, ਐਕਟ ਹੋ ਗਿਆ।
ਕਰ ਲੈਂਦੇ ਹਾਂ, ਤੁਸੀਂ ਆਓ ਮੇਰੇ ਨਾਲ।
ਤੁਸੀਂ ਇੱਕ ਵਾਰ ਇੱਧਰੋਂ ਆਇਓ।
ਤੁਸੀਂ ਆਓ ਮੇਰੇ ਨਾਲ।
ਦੇਖੋ, ਪਤਾ ਕੀ
ਬੇਸਿਕ ਤੁਹਾਡੀ ਅੱਸੀ ਪਰਸੈਂਟ ਦੇ ਅੱਸੀ ਪਰਸੈਂਟ ਦੇ ਮੈਡਮ ਦੇ ਅਸੀਂ ਉਹ ਕਰ ਦਿੰਦੇ ਹਾਂ।
ਕੋਈ ਜਿਹੜਾ ਹੈਗਾ ਪਾਗਲ ਨਹੀਂ ਹੈ ਵੀ ਜਾਂ ਅਸੀਂ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਤੋਂ ਬਾਅਦ ਵੀ ਅਸੀਂ ਕੋਈ ਇਹੋ ਜਿਹਾ ਜਿਹੜਾ ਹੈਗਾ ਸਟੈਪ ਚੱਕਾਂਗੇ। ਇੱਥੇ ਹੀ ਆਸ਼ਵਾਸਨ ਦੇ ਦਿਓ, ਸਾਰੇ ਬੰਦਿਆਂ ਨੂੰ ਵੀ ਸੁਣੂਗਾ ਵੀ
ਮੈਡਮ, ਆਹ ਦੇਖੋ ਜੀ, ਇਹਦੀ ਫੋਟੋ ਆਪਾਂ ਕਰਦੇ ਆ। ਇਹ ਸਰਕਾਰ ਨੂੰ ਇੱਕ ਆਖਰੀ ਨੋਟਿਸ ਹੈ ਜੀ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ।
ਕਰੇਗੀ, ਬਿਲਕੁਲ।
ਇਹਦੇ ਵਿੱਚ ਇੱਕ ਬੇਨਤੀ ਹੈ ਜੀ, ਇਹਦੇ ਵਿੱਚ ਅਸੀਂ ਇਕੱਤੀ ਅੱਠ ਦੋ ਹਜ਼ਾਰ ਪੱਚੀ ਤੱਕ ਦਾ ਇੱਕ ਆਖਰੀ ਅਲਟੀਮੇਟਮ ਸਰਕਾਰ ਨੂੰ ਦੇ ਰਹੇ ਹਾਂ ਜੀ। ਉਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੀਆਂ, ਕਿਉਂਕਿ ਅੱਜ ਵੀ ਇੱਥੇ ਸੋਲਾਂ ਜਥੇਬੰਦੀਆਂ ਨੇ ਮੈਡਮ, ਇਹ ਸਿਰਫ ਆਗੂ ਸਾਹਿਬਾਨ ਨੇ ਜਥੇਬੰਦੀਆਂ ਦੇ, ਆਮ ਕੇਡਰ ਨਹੀਂ ਸੱਦਿਆ। ਅੱਜ ਅਸੀਂ ਸਿਰਫ ਇੱਕ ਸੰਕੇਤਕ ਧਰਨਾ ਸੀ। ਸੜਕ ਤੇ ਆਉਣਾ ਵੀ ਸਾਡੀ ਮਜਬੂਰੀ ਤਾਂ ਬਣ ਗਈ। ਸਰ ਸਾਡੇ ਕੋਲੇ ਆਏ, ਗੱਲਬਾਤ ਸੁਣ ਕੇ ਗਏ, ਕਹਿੰਦੇ ਜੀ ਡੀਸੀ ਸਾਹਿਬ ਨੂੰ ਅਸੀਂ ਨਾਲ ਗੱਲ ਕਰਦੇ ਹਾਂ, ਅੱਧੇ ਘੰਟੇ ਦੇ ਵਿੱਚ ਡੀਸੀ ਸਾਹਿਬ ਆ ਕੇ ਮੰਗ ਪੱਤਰ ਲੈ ਲੈਣਗੇ, ਤੁਸੀਂ ਜਾਓ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਚਲੇ ਜਾਵਾਂਗੇ, ਕੋਈ ਗੱਲ ਨਹੀਂ। ਅਸੀਂ ਦੋ ਢਾਈ ਘੰਟੇ ਵੇਟ ਕੀਤਾ, ਡੀ ਸਾਹਿਬ ਆਏ ਨਹੀਂ। ਅਸੀਂ ਦੁਖੀ ਹੋ ਕੇ ਤਾਂ ਸੜਕ ਤੇ ਆਏ ਆ। ਅੱਜ ਸਾਡਾ ਸੜਕ ਤੇ ਆਉਣ ਦਾ ਮਸਲਾ ਹੈ ਨਹੀਂ ਸੀ।
ਮੇਰੀ ਗੱਲ ਸੁਣੋ ਜੀ।
ਦੂਜੀ ਗੱਲ ਮੈਨੂੰ ਨਿਬੇੜ ਲੈਣ ਦਿਓ ਮੈਡਮ, ਮੈਂ ਤੁਹਾਡੀ ਸੁਣ ਲੈਣਾ। ਦੂਜੀ ਗੱਲ, ਇਹਦੇ 'ਚ ਜਿਹੜਾ ਅਸੀਂ ਦਿੱਤਾ ਇਕੱਤੀ ਅੱਠ ਤੱਕ ਦਾ, ਇਕੱਤੀ ਅੱਠ ਤੱਕ ਅਸੀਂ ਸਿਰਫ ਤਿਆਰੀ ਕਰਾਂਗੇ, ਸਰਕਾਰ ਨੂੰ ਉਡੀਕਾਂਗੇ। ਇਹ ਤੁਸੀਂ ਬੇਨਤੀ ਆ ਵੀ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਦੇ ਆਪਦੇ ਪੱਧਰ ਤੇ ਲੈ ਕੇ ਇਹਨੂੰ ਇੰਨਾ ਕੁ ਸੀਰੀਅਸ ਕਰਕੇ ਸਰਕਾਰ ਤੱਕ ਭੇਜੋ ਵੀ ਅਸੀਂ ਐ ਨਹੀਂ ਹੈਗਾ ਵੀ ਆਹ ਲਓ ਜੀ ਪੰਜ ਮਿੰਟਾਂ ਦਾ ਅਲਟੀਮੇਟਮ, ਦਸ ਮਿੰਟਾਂ ਦਾ। ਅਸੀਂ ਅੱਠਵੇਂ ਮਹੀਨੇ ਦੀ ਇਕੱਤੀ ਤਰੀਕ ਤੱਕ ਦਾ ਅਲਟੀਮੇਟਮ ਦੇ ਕੇ ਅਸੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ। ਅਸੀਂ ਸਿਰਫ ਵੇਟ ਕਰਦੇ ਹਾਂ ਸਰਕਾਰ ਦੀ, ਕੋਈ ਮੰਗ ਪੱਤਰ ਨਹੀਂ, ਕੋਈ ਕੁਝ ਨਹੀਂ। ਉਦੋਂ ਬਾਅਦ ਅਸੀਂ ਮਰਨ ਮਾਰਨ ਦੀ ਲੜਾਈ ਤੇ ਉਤਰਾਂਗੇ ਸਰਕਾਰ ਨਾਲ, ਜਾਂ ਅਸੀਂ ਨਹੀਂ ਜਿਉਂਦੇ ਰਹਿੰਦੇ ਜਾਂ ਸਰਕਾਰ ਨਹੀਂ ਰਹਿੰਦੀ।
ਕਰਦੇ ਜੀ ਨਾ ਬਠਿੰਡੇ 'ਚ।
ਹੁਣ ਇਹਦੀ ਸੀਰੀਅਸਨੈਸ ਨੂੰ ਤੁਸੀਂ ਦੇਖਣਾ ਮੈਡਮ ਵੀ ਇਹਨੂੰ ਅੱਗੇ ਕਿਵੇਂ ਭੇਜੋਗੇ, ਵੀ ਇਹ ਕਿੰਨੀ ਸੀਰੀਅਸ ਗੱਲ ਆ। ਇਹ ਬੇਨਤੀ ਹੈ ਸਾਡੀ।
ਦੇਖੋ, ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਤਹਿਸੀਲ ਮੈਂ ਜਿਹੜਾ ਸੀਗਾ ਮੀਟਿੰਗ ਚੱਲ ਰਹੀ ਸੀਗੀ, ਤੁਰੰਤ ਮੈਂ ਤਹਿਸੀਲਦਾਰ ਸਾਹਿਬ ਨੂੰ ਭੇਜਿਆ, ਇਹ ਆ ਗਏ ਨਾ ਤੁਹਾਡੇ ਕੋਲ, ਮੈਂ ਇਹ ਮੈਸੇਜ ਦੇ ਕੇ ਇਹਨਾਂ ਨੂੰ ਭੇਜਿਆ ਕਿ ਮੈਂ ਆ ਰਹੀ ਹਾਂ। ਬਿਲਕੁਲ ਆ ਗਏ ਨਾ। ਸੋ ਇਸ ਇਹ ਗੱਲ ਨਹੀਂ ਕਿ ਪ੍ਰਸ਼ਾਸਨ ਨੇ ਕੋਈ ਕੋਈ ਗੌਰ ਨਹੀਂ ਕੀਤਾ।
ਮੀਟਿੰਗਸ ਬਹੁਤ ਚੱਲਦੀਆਂ ਪਈਆਂ, ਮੈਂ ਸਾਰੇ ਬਿਜ਼ੀ ਸੀ।
ਪਰਸਨਲੀ ਮੇਰੇ ਕੋਲ ਇਹ ਆਏ ਹੈ, ਮੈਂ ਤਹਿਸੀਲਦਾਰ ਸਾਹਿਬ ਨੂੰ ਭੇਜਿਆ ਹੈ ਕਿ ਜਲਦੀ ਜਾਓ ਤੁਸੀਂ, ਤੁਸੀਂ ਮੈਸੇਜ ਕਨਵੇ ਕਰੋ, ਮੈਂ ਆ ਰਹੀ, ਠੀਕ ਹੈ। ਤੁਸੀਂ ਮੇਰੇ ਨਾਲ ਉੱਥੇ ਮੀਟਿੰਗ ਹਾਲ 'ਚ ਕਿੰਨੀਆਂ ਮੀਟਿੰਗਸ ਕਰਦੇ ਹੋ? ਹਮੇਸ਼ਾ ਜਿਹੜਾ ਹੈਗਾ ਮੇਰੀ ਅਪਰੋਚ ਇਹੀ ਰਹਿੰਦੀ ਹੈ ਕਿ ਆਪਾਂ ਜਿਹੜੇ ਮਸਲਾ ਇੱਥੇ ਹੱਲ ਹੋਣ ਵਾਲਾ ਉਹ ਆਪਾਂ ਇੱਕ ਦਿਨ 'ਚ ਕਰ ਦਈਏ ਸਾਰਾ ਮਸਲਾ, ਠੀਕ ਹੈ। ਤੁਸੀਂ ਫੋਟੋ ਮੇਰੇ ਨਾਲ ਕਰਵਾਓ, ਸੜਕ ਤੇ ਤੁਹਾਨੂੰ ਲੋੜ ਨਹੀਂ, ਪ੍ਰਸ਼ਾਸਨ ਤੁਹਾਡੇ ਨਾਲ ਹੈ। ਆ ਵੀ ਤੁਸੀਂ ਨਾ ਕਰੋ, ਇਹ ਵੀ ਮੈਨੂੰ ਇਹ ਕੋਈ ਮੈਨੂੰ ਇਹ ਚੰਗੀ ਗੱਲ ਨਹੀਂ ਲੱਗਦੀ, ਇਹ ਵੀ ਨਾ ਆਪਾਂ ਕਰੋ।
ਪਿੱਛੇ ਦੇ ਦਿਓ ਬਾਬਾ ਜੀ, ਪਿੱਛੇ ਦੇ ਦਿਓ, ਦੇ ਦਿਓ ਪਿੱਛੇ ਦੇ ਦਿਓ
ਸੋ ਜਦੋਂ ਅਸੀਂ ਤੁਹਾਡੇ ਨਾਲ ਹੈ, ਲਓ ਆ ਜਾਓ ਲੱਖਾ ਜੀ,
ਬਾਬਾ ਜੀ, ਇੱਧਰ ਆ ਜਾਓ।
ਫੋਟੋ ਕਰਦਾ ਇੱਕ ਮਿੰਟ, ਠਹਿਰੋ ਠਹਿਰੋ।
ਇੱਧਰ ਚਲੋ ਨਰੇਸ਼ ਭਾਈ,
ਇੱਕ ਮਿੰਟ ਉਧਰ ਨੂੰ ਹੈ।
ਆਇਆ ਬਲਜਿੰਦਰ, ਤੂੰ ਵੀ ਆ ਜਾ।
ਆਏ ਨਾ ਧੱਕਾ ਨਾ ਮਾਰ ਯਾਰ, ਤੂੰ ਧੱਕਾ ਨਾ ਮਾਰ।
ਹੈਂ, ਜਾ ਵੜਾ ਤੂੰ ਜਾ ਓਏ।
ਓਕੇ ਮੈਡਮ,
ਤੁਸੀਂ ਤੁਸੀਂ ਨਿਸ਼ਚਿੰਤ ਰਹੋ, ਮੈਂ ਗੱਲ ਕਰਾਂਗੀ।
ਮਾਈਕ ਕੱਟ ਲਓ, ਮਾਈਕ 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 ਮਾਈਕ
ਮੈਡਮ ਜੀ, ਤੁਹਾਡੀ ਅਸੀਂ ਅਸੀਂ ਕੱਲ ਵੀ ਕਰਦੇ ਸੀ, ਅੱਜ ਵੀ ਕਰਦੇ ਹਾਂ, ਤੁਹਾਡੇ ਸਰਕਾਰ ਨੂੰ ਕੋਈ ਲਾਂਭਾ ਨਹੀਂ, ਪਰ ਇੰਨਾ ਵੀ ਸਾਡੀ ਜਿਹੜੀ ਸੁਣਵਾਈ ਛੇਤੀ ਤੋਂ ਛੇਤੀ ਜਿਹੜੀ ਹੋ ਜਾਵੇ ਸਾਨੂੰ।
ਹਾਂ ਮੈਡਮ, ਬਸ ਇੱਕ ਬੇਨਤੀ ਇੰਨੀ ਕੀ ਹੈ ਜੀ ਵੀ ਇਸ ਦੇਖੋ ਸਾਡੇ ਸ਼ਬਦ ਆ ਜਿਹੜੇ ਉਹ ਤੁਸੀਂ ਰਿਪਰੈਜ਼ੈਂਟ ਕਰਨੇ ਆ, ਇਸ ਮਸਲੇ ਦੀ ਸੀਰੀਅਸਨੈਸ ਨੂੰ ਤੁਸੀਂ ਕਨਵੇ ਕਿਵੇਂ ਕਰਦੇ ਹੋ, ਸਾਡੀ ਬੇਨਤੀ ਇਹੀ ਹੈ ਬਸ। ਇੱਕ ਮਿੰਟ, ਇੱਧਰ ਨਾ ਮੁਲਾਜ਼ਮ ਲਾ ਦਿਓ ਸਾਰੇ ਬੰਦੇ ਹੌਲੀ ਹੌਲੀ
ਹਾਂ ਹਾਂ
ਕੋਈ
ਕਰ ਨਹੀਂ ਸਕਦੇ ਜੀ।
ਟ੍ਰੈਫਿਕ ਵਾਲਿਆਂ ਨੂੰ ਕਹਿੰਦੇ
ਐਸਐਚਓ ਕਿੱਥੇ ਆ? ਐਸਐਚਓ ਕਿੱਥੇ ਆ?
ਆ ਤੁਹਾਡੇ ਪਿੱਛੇ ਖੜੇ, ਤੁਹਾਨੂੰ ਦੇਖੀਏ।
ਇਹ ਪੈਟਰੋਲ ਤਾਂ ਨਹੀਂ ਪਾਇਆ?
ਨਹੀਂ ਨਹੀਂ ਨਹੀਂ
ਲੱਖਾ ਜੀ, ਇਹ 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 ਜ਼ਿੰਮੇਵਾਰੀ ਵਾਲਾ ਗੱਲ ਇਹ ਆਗੂਆਂ ਵਾਲੀ ਕੱਲ ਨੂੰ ਪੈਟਰੋਲ ਕੱਲ ਨੂੰ
ਨਹੀਂ ਨਹੀਂ, ਦੇਖੋ ਮੈਡਮ ਜੀ, ਪਤਾ ਕੀ ਗੱਲ ਆ?
ਹੋਰ
ਕਿਸੇ ਦੇ ਉੱਤੇ ਡੁੱਲ ਪਏ ਤਾਂ
ਨਹੀਂ ਮੈਡਮ, ਮੈਂ ਕਿਸੇ ਨੂੰ ਕਰਨਾ, ਮੈਂ ਕਰਨਾ ਸੀ ਇਹ।
ਨਹੀਂ, ਗਲਤ ਗੱਲ ਹੈ।
ਮੈਂ ਇਹਨਾਂ ਵਾਸਤੇ ਮਰਨ ਨੂੰ ਵੀ ਤਿਆਰ ਆ ਜਦੋਂ ਮਰਜ਼ੀ।
ਇਹ ਮੈਡਮ ਜੀ, ਅਸੀਂ ਅਸੀਂ ਤੜਕੇ ਸੱਤ ਵਜੇ ਦੇ ਬੈਠੇ,
ਆ ਫ੍ਰੈਗਰੈਂਸ ਆ ਰਹੀ ਪਰਸੈਂਟ ਤੁਹਾਡੀਆਂ ਡਿਮਾਂਡਾਂ ਦੋ ਤਿੰਨ ਅਸੀਂ ਤੜਕੇ ਸੱਤ ਵਜੇ ਭੁੱਖੇ ਬੈਠੇ।
ਕੋਈ ਗੱਲ ਤੁਹਾਡੇ ਜਿਹੜੇ ਹੱਥ 'ਚ ਹੈ ਮੈਡਮ ਜੀ, ਉਹ ਮੈਨੂੰ ਦੋ ਦਿਨਾਂ ਦੇ ਅੰਦਰ ਅੰਦਰ ਕਰ ਦਿਓ।
ਤੁਸੀਂ ਤੁਸੀਂ ਆਗੂ ਇਹ ਗੱਲ ਚੰਗੀ ਨਹੀਂ ਲੱਗਦੀ। ਦੇਖੋ ਮੈਂ
ਮਾਤਾ ਨਹੀਂ ਨਹੀਂ,
ਲੱਖੇ ਪੈਟਰੋਲ ਦੀ ਨਾ ਸਮੈਲ ਆ ਰਹੀ ਹੈ ਜੀ।
ਮੈਮ,
ਦੇਖਦੇ
ਪਾਇਆ ਇਹ ਪਾ ਦੇਣਗੇ, ਕੁਝ ਨਹੀਂ ਪਾਉਂਦੇ ਅਸੀਂ ਖੜੇ ਆ ਜੀ, ਕੋਈ ਨਹੀਂ ਪਾਉਂਦਾ।
ਉਹ ਪਾਤਾ, ਸਕੂਟਰ ਪਾਤਾ ਜੀ, ਸਕੂਟਰ ਪਾਤਾ ਜੀ। ਬਾਈ ਜੀ ਅਸੀਂ ਦੇਖੋ, ਜੇ ਮੈਡਮ ਨਾ ਆਉਂਦੇ ਤਾਂ ਪੈਟਰੋਲ ਵਾਲਾ ਕੰਮ ਕਰ ਦੇਣਾ ਸੀ,
ਉਹ ਸਾਡੀ ਜ਼ਿੰਮੇਵਾਰੀ, ਫਿਰ ਅਸੀਂ ਪਾਉਂਦੇ,
ਕਰ ਦੇਣਾ ਸੀ।
ਪਿੱਛੇ ਨਹੀਂ ਸੀ ਹਟਦੇ, ਪਰ ਇਹ ਆਏ ਆ, ਇਹਨਾਂ ਨੇ ਆਸ਼ਵਾਸਨ ਦਿੱਤਾ, ਗੱਲਬਾਤ ਹੋਈ ਹੈ, ਪ੍ਰਸ਼ਾਸਨ ਨੇ
ਅੱਕੇ ਹੋਏ ਆ।
ਸਤਿਕਾਰ ਕਰਾਂਗੇ ਅਸੀਂ ਵੀ।
ਸਾਡੀਆਂ ਜਿਹੜੀਆਂ ਗੱਲਾਂ ਸੁਣੀਆਂ ਨੇ, ਮੈਡਮ ਨੇ ਕੋਆਪਰੇਟ ਕੀਤਾ।
ਮੈਡਮ ਨੇ ਪਹਿਲਾਂ ਵੀ ਤੁਹਾਡੇ ਨਾਲ ਮੀਟਿੰਗ ਕੀਤੀ ਹੈ ਚਾਰ ਪੰਜ।
ਹੁਣ ਅਸੀਂ ਉਹ ਕੰਮ ਪਿੱਛੇ ਪੈਟਰੋਲ ਦੀ ਬੋਤਲ ਸਕੂਟਰ 'ਚ ਪਾਤੀ, ਕੋਈ ਸਮੱਸਿਆ ਨਹੀਂ।
ਉਹਦੇ ਵਿੱਚ ਬਾਹਰ ਸਕੂਟਰੀ ਪਾ ਰਹੇ ਆ, ਸਕੂਟਰੀ ਚ ਬਾਹਰ ਪਰ ਹਾਂ।
ਅਸੀਂ ਇਕੱਤੀ ਤਰੀਕ ਅੱਠਵੇਂ ਮਹੀਨੇ ਤੱਕ ਦਾ ਮੈਡਮ ਨਾਲ ਗੱਲ ਹੋਈ ਹੈ, ਅਲਟੀਮੇਟਮ ਸਰਕਾਰ ਨੂੰ ਦਿੱਤਾ ਜੀ। ਉਹ ਇੱਕ ਸੀਰੀਅਸ ਅਲਟੀਮੇਟਮ ਹੈ ਪੰਜਾਬ ਦੀਆਂ ਸੋਲਾਂ ਜਥੇਬੰਦੀਆਂ ਦੇ ਸੰਯੁਕਤ ਦਿਵਿਆਂਗ ਮੋਰਚੇ ਬੰਨਿਓ। ਉਹਨਾਂ ਚਿਰ ਅਸੀਂ ਨਾ ਕੋਈ ਮੰਗ ਪੱਤਰ ਦੇਣਾ, ਨਾ ਕੋਈ ਅਸੀਂ ਪ੍ਰੋਟੈਸਟ ਕਰਨਾ। ਇਕੱਤੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਇੱਕ ਲਾਸਟ ਡੇਟ ਹੈ, ਉਸ ਤੋਂ ਬਾਅਦ ਅਸੀਂ ਤਿੱਖੇ ਪ੍ਰਦਰਸ਼ਨ ਕਰਾਂਗੇ ਜੀ।
ਕੋਈ ਤੁਹਾਡੇ ਨਾਲ ਅੱਜ ਕੋਈ ਵੀ ਉਹ ਨਹੀਂ ਹੈਗਾ।
ਮੈਡਮ ਮੈਡਮ
ਬੋਲੇ।
ਭਾਈ ਜਾਓ।
ਹਾਂਜੀ। ਡੀ ਸੀ ਦੇ ਸਾਹਿਬ ਦੇ ਅੰਡਰ ਮਹਿਕਮੇ ਆਉਂਦੇ ਆ, ਉਹਦੇ ਵਿੱਚ ਘੱਟੋ ਘੱਟ ਸਾਡਾ ਤਾਂ
ਸਾਰਿਆਂ 'ਚ ਹੀ ਹੈਗਾ, ਦੱਸੋ ਮੈਨੂੰ ਕਿਹਦੇ 'ਚ ਨਹੀਂ? ਮੈਂ ਹਰ ਮਹੀਨੇ ਮੈਂ ਆਪ ਮੀਟਿੰਗ ਕਰਦੀ ਹਾਂ, ਫਿਰ ਸਾਰਾ ਰੋਸਟਰ ਮੁਤਾਬਕ ਅਸੀਂ ਸਾਰਾ ਕਰ ਰਹੇ ਹਾਂ, ਸਾਰਾ ਓਕੇ ਹੈ।
ਨਹੀਂ ਪੋਸਟਾਂ ਮੈਡਮ ਖਾਲੀ ਪਈਆਂ ਹਜੇ। ਇਹ ਕੱਲਾ ਬਠਿੰਡੇ ਚ ਨਾ ਰੱਖੇ ਜੀ, ਇਹ ਸਾਰੇ ਪਾਸੇ ਸਾਰੇ ਡੀਸੀ ਨੂੰ ਪਤਾ।
ਉਹ ਮੈਂ ਉਹ ਮੈਂ ਪੰਜਾਬ ਸਰਕਾਰ ਤੱਕ ਪਹੁੰਚਾਊਂਗੀ।
ਹਾਂਜੀ, ਇਹ ਮੈਡਮ ਸਾਡੇ ਵੀ ਹੁਣ ਸਾਡੇ ਵੀ ਨਾ ਦੂਜੇ
ਦਿਵਾਂਗ
ਸਾਡੇ
ਕਮੇਟੀ ਦਾ।
ਤਾਂ ਅੱਜ ਦਿਵਾਂਗ ਅ, ਮੋਰਚੇ ਨੇ ਅੱਜ ਇਹ ਸੰਯੁਕਤ ਮੋਰਚਾ ਦਿਵਾਂਗ ਦਾ, ਜਿਨ੍ਹਾਂ ਨੇ ਸੜਕ ਰੋਕੀ ਅਤੇ ਪੈਟਰੋਲ ਦੀ ਬੋਤਲ ਲੈ ਕੇ ਵੀ ਸੁਸਾਈਡ ਕਰਨ ਦੀ ਗੱਲ ਕਹੀ, ਪਰ ਉਸ ਏਡੀਸੀ ਮੈਡਮ ਜਿਹੜੇ ਪਹੁੰਚਣ ਤੋਂ ਬਾਅਦ ਇਹ ਮਾਮਲਾ ਜਿਹੜਾ ਸ਼ਾਂਤ ਹੋ ਗਿਆ। ਟ੍ਰੈਫਿਕ ਹੈ ਜਿਹੜਾ ਜਾਮ ਕੀਤਾ ਹੋਇਆ ਸੀ, ਪੂਰਾ ਜਾਮ ਲਾਇਆ ਹੋਇਆ ਸੀ। ਇਹ ਬਠਿੰਡਾ ਦਾ ਮੇਨ ਰੋਡ।
ਕਪਿਲ, ਥੋੜਾ ਜਿਹਾ ਮਾਈਕ ਉੱਪਰ ਕਰ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੇ ਦਿਵੰਗ ਬੈਠੇ ਸੀਗੇ ਸੜਕਾਂ ਤੇ, ਕੀ ਗੱਲ ਹੋਈ?
ਮੈਡਮ,
ਦੇਖੋ, ਜਿਹੜੇ ਦਿਵਿਆਂਗ ਜਨਾਂ ਦੀ ਜਿਹੜੀ ਡਿਮਾਂਡ ਹੈ ਪੈਨਸ਼ਨ ਨੂੰ ਲੈ ਕੇ ਕਿ ਇਕਵੰਜਾ ਸੌ ਰੁਪਈਆ ਸਾਨੂੰ ਜਿਹੜਾ ਪੈਨਸ਼ਨ ਦਾ ਦਿੱਤਾ ਜਾਵੇ, ਉਹ ਅਸੀਂ ਜਿਹੜਾ ਹੈਗਾ ਸਰਕਾਰ ਤੱਕ ਇਹਨਾਂ ਦੀ ਡਿਮਾਂਡ ਜਿਹੜੀ ਹੈ ਉਹ ਜ਼ਰੂਰ ਪਹੁੰਚਾਵਾਂਗੇ। ਜਦੋਂ ਜਿੱਥੋਂ ਤੱਕ ਬਠਿੰਡਾ ਜ਼ਿਲ੍ਹੇ ਦਾ ਸਵਾਲ ਹੈਗਾ ਤਾਂ ਅਸੀਂ ਰੈਗੂਲਰ ਮੀਟਿੰਗਸ ਇਹਨਾਂ ਦੇ ਨਾਲ ਕਰਦੇ ਹਾਂ। ਜਿਵੇਂ ਤੁਸੀਂ ਦੇਖਿਆ ਕਿ ਹਰ ਮਹੀਨੇ ਸਾਡੀ ਇੱਕ ਮੀਟਿੰਗ ਹੁੰਦੀ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਇਨਸ਼ੋਰ ਕਰਦੇ ਹਾਂ ਕਿ ਜਿੱਥੇ ਕੋਈ ਇਹਨਾਂ ਦੀ ਕੋਈ ਪੋਸਟ ਵੇਕੈਂਟ ਹੈ, ਉਹ ਰੋਸਟਰ ਮੁਤਾਬਕ ਉਹ ਪੋਸਟਾਂ ਫਿਲ ਹੋ ਜਾਣ, ਪ੍ਰੋਪਰ ਬਣਦਾ ਮਾਨ ਸਨਮਾਨ ਸਾਰਿਆਂ ਨੂੰ ਮਿਲੇ। ਸਾਡੇ ਵੱਲੋਂ ਅਸੀਂ ਕੈਂਪ ਵੀ ਲਾਉਂਦੇ ਰਹਿੰਦੇ ਸਮੇਂ ਸਿਰ, ਸਾਰੇ ਜਿਹੜੇ U D I D cards ਨੇ, ਡਿਸੇਬਲਡ ਕਾਰਡਸ ਨੇ, ਅਸੀਂ ਸਾਰੇ ਬਣਵਾਉਣੇ ਵੀ ਹੈਗੇ ਆ। ਤੁਸੀਂ ਦੇਖਿਆ ਹੋਣਾ ਕਿ ਉਹ ਵੀ ਇਸ ਗੱਲ ਨੂੰ ਮੰਨਦੇ ਆ ਕਿ ਇੱਥੇ ਚਲੋ ਸਾਡੀ ਸੁਣਵਾਈ ਤਾਂ ਜ਼ਰੂਰ ਹੁੰਦੀ ਹੈ। ਕੁਛ ਮੰਗਾਂ ਜਿਹੜੀਆਂ ਸਟੇਟ ਪੱਧਰ ਤੇ ਹੈ, ਸਟੇਟ ਵੀ ਜਿਹੜਾ ਹੈਗਾ ਉਹ ਹਮੇਸ਼ਾ ਹੀ ਸੋਚਦੀ ਹੈ। ਸੋ ਕੁਛ ਜਿਹੜੀ ਇਹਨਾਂ ਨੇ ਹੁਣ ਡਿਮਾਂਡ ਰੱਖੀ ਹੈ, ਉਹ ਅਸੀਂ ਸਟੇਟ ਤੱਕ ਪਹੁੰਚਾਵਾਂਗੇ।
ਮੈਮ, ਜੇ ਗੱਲ ਕੀਤੀ ਜਾਵੇ, ਇਹ ਨਾ ਹਰ ਵਾਰ ਕਹਿੰਦੇ ਵੀ ਬਜਟ ਆਉਂਦਾ ਹੈਗਾ, ਪਰ ਸਾਡੀ ਸੁਣਵਾਈ ਕਿਉਂ ਨਹੀਂ ਕਰਦੀ ਸਰਕਾਰ? ਇਹ ਮੈਸੇਜ ਤੁਸੀਂ
ਜਿਹੜਾ ਜਿਹੜਾ ਇਹ ਮੰਗ ਪੱਤਰ ਅਸੀਂ ਭੇਜਿਆ ਜੀ, ਬਹੁਤ ਸਾਰੀਆਂ ਵੈਲਫੇਅਰ ਸਕੀਮਸ ਆਲਰੇਡੀ ਚੱਲ ਰਹੀਆਂ ਹੈਗੀਆਂ। ਬਜਟ ਦੇ ਵਿੱਚ ਹਰ ਵਾਰੀ ਇੱਕ ਵੈਲਫੇਅਰ ਸਕੀਮ ਜਿਹੜੀ ਹੈ ਉਹਨਾਂ ਨੂੰ ਜਿਹੜਾ ਹੈਗਾ ਪੈਸੇ ਵੀ ਦਿੱਤੇ ਜਾਂਦੇ ਆ, ਨਵੀਆਂ ਵੈਲਫੇਅਰ ਸਕੀਮਸ ਵੀ ਚਲਾਈਆਂ ਜਾਂਦੀਆਂ। ਜਿਵੇਂ ਪਿਛਲੀ ਵਾਰੀ ਅਲਿਮਕੋ ਵੱਲੋਂ ਵੀ ਬਹੁਤ ਸਾਰੀਆਂ ਸਕੀਮਸ ਚਲਾਈਆਂ ਗਈਆਂ ਸੀਗੀਆਂ, ਲੇਕਿਨ ਜਿਹੜੀ ਹੁਣ ਵਾਲੀ ਇਹ ਮੰਗ ਹੈ ਉਹ ਅਸੀਂ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ।
ਮੈਮ, ਇਹਨਾਂ ਕੋਲ ਪੈਟਰੋਲ ਦੀ ਬੋਤਲ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਅਹ ਹਰੇਕ ਬੰਦੇ ਕੋਲ ਇੱਕ ਇੱਕ ਪੈਟਰੋਲ ਦੀ ਬੋਤਲ ਲੈ ਕੇ ਬੈਠੇ ਆ, ਗਰਮੀ ਦਾ ਟਾਈਮ ਹੈਗਾ।
ਦੇਖੋ, ਮੈਂ ਇਹ ਜਿਹੜੀ ਪੈਟਰੋਲ ਵਾਲੀ ਬੋਟਲ ਹੈ, ਇਹ ਇਹ ਮਾੜੀ ਗੱਲ ਹੈ ਜੀ, ਇਹਨੂੰ ਕੋਈ ਮੈਂ ਸਪੋਰਟ ਨਹੀਂ ਕਰਦੀ ਗੀ। ਤੁਸੀਂ ਦੇਖੋ, ਸਾਰੇ ਜਣੇ ਆਪ ਮੰਨਦੇ ਆ, ਅਸੀਂ ਹਰ ਮਹੀਨੇ ਮੀਟਿੰਗ ਕਰਦੇ ਆ, ਸਾਰੇ ਆਗੂ ਵੀ ਬੈਠੇ ਹੁੰਦੇ ਆ ਮੀਟਿੰਗ ਦੇ ਵਿੱਚ ਔਰ ਇਕੱਲੇ ਇਕੱਲੇ ਕਰਕੇ ਅਸੀਂ ਕੇਸ ਸਾਰੇ ਡਿਸਕਸ ਕਰਦੇ ਆ। ਸਾਰੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਹੀ ਹੋ ਰਿਹਾ ਹੈਗਾ। ਸੋ ਇਸ ਤਰ੍ਹਾਂ ਜਿਹੜਾ ਹੈਗਾ ਕਿਸੇ ਗੱਲ ਨੂੰ ਲੈ ਕੇ ਦੇਖੋ, ਕਈ ਵਾਰੀ ਕੋਈ ਹਾਦਸਾ ਵਾਪਰ ਜਾਂਦਾ ਹੈ, ਕਦੇ ਅਨਫੋਰਚੂਨੇਟਲੀ, ਮਤਲਬ ਇਹ ਡਰ ਬਣਿਆ ਰਹਿੰਦਾ ਹੈਗਾ। ਜਦੋਂ ਪ੍ਰਸ਼ਾਸਨ ਅਸੀਂ ਸੁਣ ਵੀ ਰਹੇ ਹਾਂ, ਸਾਰਾ ਕੁਝ ਹੋ ਵੀ ਰਿਹਾ ਔਰ ਸਰਕਾਰ ਵੀ ਬੜਾ ਜਿਹੜਾ ਹੈਗਾ ਹਮੇਸ਼ਾ ਸੁਣਦੀ ਹੈ, ਮੰਗਾਂ ਮੰਨਦੀ ਵੀ ਹੈਗੀ ਆ। ਇਸ ਕਰਕੇ ਮੈਂ ਤੁਸੀਂ ਦੇਖਿਆ ਹੋਣਾ ਅੱਜ ਮੈਂ ਸਮਝਾਇਆ ਵੀ ਹੈ ਕਿ ਇਸ ਤਰ੍ਹਾਂ ਜਿਹੜਾ ਹੈਗਾ ਇਹ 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 ਨਾ ਕੀਤਾ ਜਾਵੇ।
ਜੇ ਜਾਇਜ਼ ਹੈ ਮੈਮ ਇਹਨਾਂ ਦੀ ਮੰਗਾਂ ਜਿਹੜੀਆਂ ਕਿ?
ਮੈਂ ਦੇਖੋ ਤੁਹਾਨੂੰ ਇੱਕ ਗੱਲ ਕਹੂੰਗੀ ਕਿ ਸਰਕਾਰ ਵੱਲੋਂ ਵੈਲਫੇਅਰ ਪਾਲਿਸੀਜ਼ ਬਹੁਤ ਚਲਾਈਆਂ ਜਾ ਰਹੀਆਂ ਹੈਗੀਆਂ, ਸਪੋਰਟ ਕਰਨਾ ਆਪਣਾ ਫਰਜ਼ ਹੈ। ਜਿੱਥੇ ਕਿਤੇ ਹੋ ਸਕਦਾ ਸਰਕਾਰ ਕਰਦੀ ਵੀ ਹੈ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੀ ਕਰਦਾ। ਜਿੱਥੇ ਕੋਈ ਦੁੱਖ ਤਕਲੀਫ ਸਮਝਣ ਦੀ ਗੱਲ ਹੁੰਦੀ ਹੈ, ਕੋਈ ਅਹ, ਦੇਖੋ ਇੱਕ ਅਸੀਂ ਸਿੰਪਥੈਟਿਕ ਐਟੀਟਿਊਡ ਵੀ ਰੱਖਣਾ, ਸੋ ਆਪਾਂ ਉੱਥੇ ਕਰਦੇ ਵੀ ਹੈਗੇ ਆ। ਤਾਂ ਮੈਂ ਸਮਝਦੀ ਹਾਂ ਕਿ ਜਿਹੜੀ ਵੀ ਉਹਨਾਂ ਦੀ ਮੰਗ ਹੈਗੀ ਆ, ਉਹ ਆਪਾਂ ਸਰਕਾਰ ਤੱਕ ਪਹੁੰਚਾਉਂਦੇ ਆ। ਜਿੱਥੋਂ ਤੱਕ ਹੁੰਦਾ ਹੈ, ਅਸੀਂ ਕਰਦੇ ਵੀ ਹਾਂ ਔਰ ਜੇ ਹੋ ਸਕੇ ਹੋਰ ਵੀ।
ਇਹ ਰੋਡ ਜਾਮ ਕੀਤਾ, ਇਹ ਹੁਣ ਖਾਲੀ ਹੋ ਚੁੱਕੀ?
ਬਿਲਕੁਲ, ਆ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਲਗਭਗ ਖਾਲੀ।
ਠੀਕ ਹੈ।
Thank you.
ਆਹ ਇੱਕ ਜਿਹੜਾ ਲਾਈਵ ਅੱਜ ਹੀ ਹੋ ਗਿਆ, ਆਹ ਬੰਦੇ ਦੀ ਜਿਹੜੀ ਬੇਇੱਜ਼ਤੀ ਕੀਤੀ ਹੈ ਬੱਸ ਦੇ ਸਾਈਡ ਤੇ ਆਇਓ।